ਹੈਲੋ ਗਾਇਸ, ਅੱਜ ਆਪਾਂ ਜਾ ਰਹੇ ਹਾਂ ਬੜੇ ਪਿੰਡ,
ਸ੍ਰਿਸ਼ਟੀਕਰਤਾ ਭਗਵਾਨ
ਵਾਲਮੀਕ ਆਸ਼ਰਮ। ਤੇ ਡੈਡੀ ਹੁਣੀ ਪਹਿਲਾਂ ਹੀ ਚਲੇ ਗਏ ਸੀ, ਆਪਾਂ ਮਗਰੋਂ ਜਾ ਰਹੇ ਹਾਂ। ਮੀਂਹ ਬਹੁਤ ਪੈ ਰਿਹਾ। ਆਹ ਦੇਖੋ ਪਿੰਡ ਦੇ ਹਾਲਾਤ, ਮੀਂਹ ਪੈਣ ਨਾਲ ਕਿੱਦਾਂ ਦੇ ਹੁੰਦੇ ਆ। ਚਲੋ ਬਣੇ ਰਹੋ ਸਾਡੇ ਬਲੌਗ ਨਾਲ, ਤੁਹਾਨੂੰ ਗਾਂਹ ਗਾਂਹ ਦਿਖਾਲਦੇ ਆ। ਬਾਬੂ, ਕਿੱਥੇ ਚੱਲਾ? ਕਿੱਥੇ, ਕੀ ਕਰਨ? ਕਿੱਥੇ? ਵਾਲਮੀਕੀ ਆਸ਼ਰਮ?
ਹਾਂਜੀ।
ਬੜੇ ਪਿੰਡ। ਚਲੋ।
ਮੌਸਮ ਅੱਜ ਖਰਾਬ ਸੀ, ਬਾਰਿਸ਼ ਹੋ ਕੇ ਹਟੀ ਸੀਗੀ, ਸਵੇਰ ਦੀ ਲਗਾਤਾਰ ਪੈ ਰਹੀ ਸੀਗੀ। ਮੋਟਰਸਾਈਕਲ ਤੇ ਆਪਾਂ ਜਾ ਨਹੀਂ ਸਕਦੇ, ਇਸ ਕਰਕੇ ਆਪਾਂ ਸੋਮੇ ਭਾਜੀ ਦਾ ਆਟੋ ਕਰ ਲਿਆ ਸੀ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਬੜੇ ਪਿੰਡ ਤੇ ਕਰੋ ਦਰਸ਼ਨ ਤੁਸੀਂ ਵੀ ਆਸ਼ਰਮ ਦੇ।
ਬਾਬੂ, ਇੱਧਰ ਦੇਖ। ਕਿੱਥੇ ਆਈ ਆ ਨੂਰ? ਕਿੱਥੇ ਆਈ ਆ?
ਆਪਾਂ ਅੰਦਰ ਜਾ ਕੇ ਕੀਤਾ ਨਮਸਕਾਰ, ਵਾਲਮੀਕ ਮਹਾਰਾਜ ਮੂਹਰੇ ਹੱਥ ਜੋੜੇ। ਹੇ ਵਾਲਮੀਕ ਮਹਾਰਾਜ ਜੀ, ਸਰਬੱਤ ਦਾ ਭਲਾ ਕਰਨਾ, ਭੁੱਲਾਂ ਚੁੱਕਾਂ ਮਾਫ ਕਰਨਾ। ਵਾਲਮੀਕ ਮਹਾਰਾਜ ਦੀ ਜਯੰਤੀ ਦੀਆਂ ਸਭ ਨੂੰ ਲੱਖ ਲੱਖ ਮੁਬਾਰਕਾਂ। ਮਹਾਰਾਜ ਦੀ ਪਾਲਕੀ ਬਹੁਤ ਸੋਹਣੀ ਸਜਾਈ ਹੋਈ ਸੀਗੀ।
ਨੂਰ। ਹਾਂਜੀ, ਪਕੌੜੇ ਖਾਂਦੀ ਆ ਜੋਤੋ।
ਮੱਥਾ ਟੇਕਣ ਤੋਂ ਬਾਅਦ ਆਪਾਂ ਪੀਤੀ ਚਾਹ, ਕਿਉਂਕਿ ਬਾਹਰ ਚੱਲ ਰਿਹਾ ਸੀ ਚਾਹ ਪਕੌੜਿਆਂ ਦਾ ਲੰਗਰ। ਆ ਭਾਈ ਸਾਹਿਬ ਆਏ ਸੀਗੇ ਕੀਰਤਨ ਕਰਨ। ਕੀਰਤਨ ਭਾਈ ਸਾਹਿਬ ਹੋਣੀਂ ਬਹੁਤ ਵਧੀਆ ਕੀਤਾ। ਦੇਖਿਓ ਤੁਸੀਂ ਗਾਂਹ, ਤੁਹਾਨੂੰ ਅੱਗੇ ਬਲੌਗ 'ਚ ਪਤਾ ਲੱਗ ਹੀ ਜਾਣਾ। ਆ ਬੜੇ ਪਿੰਡ ਦੀ ਪੰਚਾਇਤ ਅਤੇ ਨਗਰ ਨਿਵਾਸੀਆਂ ਦਾ ਧੰਨਵਾਦ ਕੀਤਾ ਗਿਆ।
ਇੱਧਰ ਖਹਿਰਾ ਸਾਹਿਬ ਜੀ ਵੀ ਆਏ ਸੀ, ਜੋ ਕਿ ਹਲਕਾ ਫਿਲੌਰ ਦੇ ਸਾਬਕਾ MLA ਸਨ। ਉਹ ਵੀ ਆਏ ਸਨ ਬੜੇ ਪਿੰਡ ਵਾਲਮੀਕ ਮਹਾਰਾਜ ਜੀ ਆਸ਼ਰਮ ਤੇ ਨਤਮਸਤਕ ਹੋਣ।
ਸੁਰਤੀ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਨਾਲ ਜੋੜੀਏ। ਇਹ ਨਹੀਂ ਵੀ ਸਤਸੰਗ ਦੇ ਵਿੱਚ ਬੈਠ ਕੇ ਵੀ ਆਪਣਾ ਧਿਆਨ ਬਾਹਰਲੇ ਖਾਣ ਪੀਣ ਦੀਆਂ ਵਸਤਾਂ ਦੇ ਵਿੱਚ, ਧਿਆਨ ਆਪਣਾ ਹੋਰ ਕਿਤੇ ਭਟਕਿਆ ਫਿਰਦਾ, ਮਨ ਕਿਤੇ ਹੋਰ ਭਟਕਿਆ ਫਿਰਦਾ।
ਸ੍ਰਿਸ਼ਟੀ ਰਚੇਤਾ, ਦੁਨੀਆ ਨੂੰ ਰਚਣ ਵਾਲੇ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ ਸੰਗਤਾਂ ਮਨਾ ਰਹੀਆਂ। ਤੁਹਾਡੇ ਸਾਰਿਆਂ ਦੇ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਹੋਏ ਆ। ਦਾਸ ਤੁਹਾਨੂੰ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਵਧਾਈ ਦਿੰਦਾ ਹੈ ਤੇ ਮਾਲਕ ਪ੍ਰਭੂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਬੇਨਤੀ ਕਰਦੇ ਹਾਂ ਵੀ ਗੁਰੂ ਮਹਾਰਾਜ ਜਿਹੜੇ ਪ੍ਰਬੰਧਕ ਹਰ ਸਾਲ ਇਹ ਪ੍ਰੋਗਰਾਮ ਕਰ
ਭ੍ਰਿਗੂ ਰਿਸ਼ੀ ਜੀ ਦਾ ਪਿਆਰ ਹੈ। ਕਹਿੰਦੇ, ਪੁੱਤਰ ਠੀਕ ਹੈ, ਜੇ ਤੂੰ ਨਾਮ ਜਪਣਾ ਹੈ, ਭਜਨ ਕਰਨਾ ਹੈ, ਰੱਬ ਨੂੰ ਪਾਉਣਾ ਹੈ, ਠੀਕ ਹੈ, ਪਰ ਜੇ ਤੂੰ ਰੱਬ ਨੂੰ ਪਾਉਣਾ ਹੈ, ਤੈਨੂੰ ਗੁਰੂ ਧਾਰਨ ਕਰਨਾ ਪਏਗਾ। ਹੁਣ ਭਰਦਵਾਜ ਬਾਲ, ਸਾਨੂੰ ਉਹ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ।
ਸਾਨੂੰ ਉਹ ਗੁਰੂ ਚੰਗਾ ਜਿਹੜਾ ਦੇਵੇ ਮੁਕਤੀ। ਸਾਨੂੰ
ਮੁਕਤੀ ਦਾ ਵਰ ਦੇ ਮੈਨੂੰ, ਮੁਕਤੀ ਦਾ ਵਰ ਦੇ ਮੈਨੂੰ। ਵਾਲਮੀਕਾਇ ਨਮੋ ਨਮः, ਆਦਿ ਵਾਲਮੀਕਾਇ ਨਮੋ ਨਮः। ਚੌਂਕੜਾ ਲਾ ਲਿਆ।
ਬਾਬੂ ਬਾਹਰ ਆ ਗਿਆ ਸੀ। ਬਾਬੂ ਬਾਹਰ ਆ ਕੇ ਕਹਿੰਦਾ, ਮੈਂ ਪਾਪਾ ਖਿਡੌਣੇ ਲੈਣੇ ਆ।
ਕੀ ਲਿਆ ਬਾਬੂ, ਕੀ ਲਿਆ? ਇੱਥੇ ਕਿਹਦਾ ਹਾਲ? ਕੀ ਲਿਆ? ਬੁੱਕ ਲਈ, ਬੁੱਕ? ਨਹੀਂ, ਬਸ।
ਇੱਥੇ ਫਾਦਰ ਸਾਹਿਬ ਉਹਨਾਂ ਦਾ ਕੀਤਾ ਉਹਨਾਂ ਨੇ ਸਨਮਾਨ। ਬਾਹਰ ਚੱਲ ਰਹੀ ਸੀ ਲੰਗਰ ਦੀ ਸੇਵਾ, ਆਪਾਂ ਵੀ ਖਾਧਾ ਲੰਗਰ। ਕੰਨੂ ਬਣਾ ਰਿਹਾ ਸੀ ਮੇਰੀ ਵੀਡੀਓ, ਕਹਿੰਦਾ, ਲਿਆਓ ਭਾਜੀ, ਮੈਂ ਤੇਰੀ ਵੀਡੀਓ ਬਣਾ ਦਿੰਦਾ, ਤੂੰ ਸਾਰਿਆਂ ਦੀ ਬਣਾਉਂਦਾ ਰਹਿੰਦਾ, ਅੱਜ ਮੈਂ ਤੇਰੀ ਬਣਾਉਂਦਾ। ਲੰਗਰ ਖਾਂਦੇ ਦੀ ਦਾ ਸਵਾਦ ਸੀ। ਤੇ ਕੰਨੂ ਬੈਠਾ ਸੀ ਆਪਣੇ ਸਾਹਮਣੇ, ਆਪਾਂ ਵੀ ਕੰਨੂ ਦੇ ਦੋ ਕੁ ਸ਼ਾਟ ਲਾ ਲਏ, ਨਾਲੇ ਕੰਨੂ ਦੰਦੀਆਂ ਕੱਢੀ ਜਾਵੇ ਦੇਖ ਦੇਖ। ਤੇ ਨਾਲੇ ਸਾਨੂੰ ਦੱਸਿਓ ਤੁਹਾਨੂੰ ਸਾਡਾ ਬਲੌਗ ਕਿੱਦਾਂ ਦਾ ਲੱਗਾ, ਕਿਉਂਕਿ ਅੱਜ ਦਾ ਬਲੌਗ ਸੀਗਾ ਥੋੜ੍ਹਾ ਜਿਹਾ ਧਾਰਮਿਕ, ਇਸ ਕਰਕੇ ਤੇ ਜ਼ਰੂਰ ਸਾਡਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਾ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਤੇ ਨਾਲੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ।
ਬਾਏ, ਬੋਲੋ ਬਾਏ ਕਰੋ।
ਗਾਇਸ, ਅਗਲੇ ਨੇ ਕਹਿਣਾ ਇੰਨੇ ਜਣੇ ਐਡ
ਚਲੋ ਬਾਏ। ਬਾਏ ਕਰੋ, ਬਾਏ।